ਲਗਭਗ ਪੱਚੀ ਹਜ਼ਾਰ ਸਾਲ ਪਹਿਲਾਂ ਪ੍ਰਾਚੀਨ ਚੀਨ ਵਿੱਚ ਇੱਕ ਰਿਸ਼ੀ ਦਾ ਜਨਮ ਹੋਇਆ ਸੀ। ਉਸ ਦਾ ਨਾਮ ਲਾਤਸੂ ਸੀ, ਜੋ ਆਪਣੇ ਸਮੇਂ ਦੇ ਸਭ ਤੋਂ ਬੁੱਧੀਮਾਨ ਲੋਕਾਂ ਵਿੱਚ ਗਿਣਿਆ ਜਾਂਦਾ ਸੀ। ਇੱਥੋਂ ਤੱਕ ਕਿ ਚੀਨ ਦੇ ਰਾਜਾ ਵੀ ਉਸ ਕੋਲ ਸਲਾਹ ਲੈਣ ਲਈ ਆਉਂਦੇ ਸੀ। ਲਾਤਸੂ ਦੀਆਂ ਸੈਂਕੜੇ ਕਹਾਣੀਆਂ ਪੂਰੇ ਚੀਨ ਵਿੱਚ ਮਸ਼ਹੂਰ ਤੇ ਸਤਿਕਾਰਤ ਹਨ। ਕੁਝ ਅਜਿਹਾ ਹੀ ਹੋਇਆ। ਇੱਕ ਵਾਰ ਇੱਕ ਵਪਾਰੀ ਰਾਜੇ ਦੇ ਦਰਬਾਰ ਵਿੱਚ ਆਇਆ, ਜਿਸ ਦੇ ਕੋਲ ਦੋ ਫੁੱਲ ਸਨ। ਉਸਨੇ ਰਾਜੇ ਦੇ ਸਾਹਮਣੇ ਸ਼ਰਤ ਰੱਖੀ ਕਿ ਜੇਕਰ ਰਾਜਾ ਇਹ ਪਛਾਣ ਲਵੇ ਕਿ ਕਿਹੜਾ ਫੁੱਲ ਅਸਲੀ ਹੈ ਤੇ ਕਿਹੜਾ ਨਕਲੀ, ਤਾਂ ਉਹ ਇਹ ਦੋਵੇਂ ਫੁੱਲ ਰਾਜਾ ਨੂੰ ਭੇਟ ਕਰੇਗਾ ਅਤੇ ਉਸਦੀ ਅੱਧੀ ਸੰਪਤੀ ਰਾਜੇ ਦੇ ਖਜ਼ਾਨੇ ਵਿੱਚ ਜਮ੍ਹਾਂ ਹੋਵੇਗੀ। ਪਰ ਜੇ ਰਾਜੇ ਨੇ ਇਸ ਨੂੰ ਨਾ ਪਛਾਣਿਆ ਤਾਂ ਰਾਜੇ ਨੂੰ ਵਪਾਰੀ ਨੂੰ ਉਨੀ ਹੀ ਰਕਮ ਦੇਣੀ ਪਵੇਗੀ। ਰਾਜੇ ਨੇ ਸ਼ਰਤ ਮੰਨ ਲਈ। ਹੁਣ ਰਾਜੇ ਦੇ ਸਾਹਮਣੇ ਦੋ ਫੁੱਲ ਲਿਆਂਦੇ ਗਏ, ਜਿਨ੍ਹਾਂ ਵਿੱਚੋਂ ਇੱਕ ਅਸਲੀ ਸੀ ਅਤੇ ਦੂਜਾ ਨਕਲੀ। ਪਰ ਦੋਵਾਂ ਵਿੱਚ ਫਰਕ ਕਰਨਾ ਮੁਸ਼ਕਿਲ ਸੀ, ਕਿਉਂਕਿ ਉਹ ਦੋਵੇਂ ਬਿਲਕੁਲ ਇੱਕੋ ਜਿਹੇ ਦਿਖਾਈ ਦਿੰਦੇ ਸਨ। ਜਿਸ ਨੇ ਉਸ ਨਕਲੀ ਫੁੱਲ ਨੂੰ ਬਣਾਇਆ ਸੀ, ਅਜਿਹੇ ਸੁੰਦਰ ਤਰੀਕੇ ਨਾਲ ਨਕਲ ਕੀਤਾ ਸੀ ਕਿ ਹੁਣ ਦੋਨਾਂ ਵਿੱਚ ਫਰਕ ਕਰਨਾ ਔਖਾ ਹੋ ਗਿਆ। ਅਤੇ ਜਿਵੇਂ ਹੀ ਰਾਜੇ ਨੂੰ ਮੁਸੀਬਤ ਆਈ ਤਾਂ ਉਸਨੇ ਲਾਤਸੂ ਨੂੰ ਯਾਦ ਕੀਤਾ ਅਤੇ ਲਾਤਸੂ ਨੂੰ ਸੱਦਾ ਭੇਜਿਆ ਕਿ ਲਾਤਸੂ ਦੀ ਅਕਲ ਦੀਆਂ ਕਹਾਣੀਆਂ ਬਹੁਤ ਮਸ਼ਹੂਰ ਸਨ। ਇਸ ਲਈ ਵਪਾਰੀ ਥੋੜ੍ਹਾ ਘਬਰਾ ਗਿਆ। ਉਸਨੇ ਉਹ ਲਾਤਸੂ ਨੂੰ ਕਦੇ ਮਿਲਿਆ ਨਹੀਂ ਸੀ, ਪਰ ਉਸ ਬਾਰੇ ਬਹੁਤ ਕੁਝ ਸੁਣਿਆ ਸੀ। ਉਹ ਇੱਕ ਬਹੁਤ ਹੀ ਬੁੱਧੀਮਾਨ ਵਿਅਕਤੀ ਸੀ। ਲਾਤਸੂ ਨੂੰ ਸੁਨੇਹਾ ਆਇਆ ਕਿ ਦੋ ਫੁੱਲਾਂ ਦੀ ਪਛਾਣ ਕਰਨ ਵਿੱਚ ਰਾਜਾ ਅਸਮਰਥ ਹੈ। ਉਹਨਾਂ ਦੋ ਫੁੱਲਾਂ ਨੂੰ ਬਹੁਤ ਧਿਆਨ ਨਾਲ ਜਾ ਕੇ ਦੇਖਿਆ ਅਤੇ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਲਾਤਸੂ ਵੀ ਉਲਝਣ ਵਿੱਚ ਪੈ ਗਿਆ। ਉਹ ਪਰੇਸ਼ਾਨ ਹੋ ਗਿਆ ਕਿ ਇਹਨਾਂ ਦੋਨਾਂ ਫੁੱਲਾਂ ਵਿੱਚੋਂ ਕਿਹੜਾ ਅਸਲੀ ਤੇ ਕਿਹੜਾ ਨਕਲੀ ਹੈ, ਕਿਉਂਕਿ ਦੋਵੇਂ ਫੁੱਲ ਬਿਲਕੁਲ ਇੱਕੋ ਜਿਹੇ ਲੱਗ ਰਹੇ ਸਨ। ਇੱਥੋਂ ਤੱਕ ਕਿ ਲਾਤਸੂ ਨੂੰ ਉਹਨਾਂ ਵਿੱਚ ਫਰਕ ਕਰਨਾ ਮੁਸ਼ਕਿਲ ਹੋ ਰਿਹਾ ਸੀ। ਉਸਨੇ ਵਪਾਰੀ ਕੋਲੋਂ ਕੁਝ ਸਮਾਂ ਲਿਆ। ਉਸਨੇ ਰਾਜ ਮਹਿਲ ਦੀ ਖਿੜਕੀ ਖੋਲ੍ਹੀ ਅਤੇ ਉੱਥੇ ਖੜ੍ਹਾ ਹੋ ਗਿਆ। ਥੋੜ੍ਹੀ ਦੇਰ ਬਾਅਦ ਇੱਕ ਮਧੂਮੱਖੀ ਬਾਹਰੋਂ ਉੱਡਦੀ ਹੋਈ ਆਈ ਅਤੇ ਦੋਹਾਂ ਫੁੱਲਾਂ ਵਿੱਚੋਂ ਇੱਕ ਫੁੱਲ ਤੇ ਆ ਕੇ ਬੈਠ ਗਈ। ਇਹ ਦੇਖ ਕੇ ਲਾਤਸੂ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆਈ। ਰਾਜਾ ਸਮਝ ਗਿਆ ਕਿ ਲਾਤਸੂ ਨੇ ਇਸ ਮੁਸੀਬਤ ਦਾ ਹੱਲ ਲੱਭ ਲਿਆ ਹੈ। ਜਦੋਂ ਉਸਨੇ ਅਸਲੀ ਪੁੱਛ ਨੂੰ ਫੁੱਲ ਨੂੰ ਪਛਾਣਿਆ ਤਾਂ ਲਾਤਸੂ ਨੇ ਕਿਹਾ ਕਿ ਖੱਬੇ ਪਾਸੇ ਵਾਲਾ ਫੁੱਲ ਅਸਲੀ ਹੈ ਅਤੇ ਸੱਜੇ ਪਾਸੇ ਵਾਲਾ ਫੁੱਲ ਨਕਲੀ ਸੀ। ਵਪਾਰੀ ਬਹੁਤ ਹੈਰਾਨ ਹੋਇਆ, ਕਿਉਂਕਿ ਉਹ ਕਈ ਵਾਰ ਇਹ ਆਪ ਭੁੱਲ ਜਾਂਦਾ ਸੀ ਕਿ ਕਿਹੜਾ ਫੁੱਲ ਅਸਲੀ ਤੇ ਕਿਹੜਾ ਨਕਲੀ। ਉਸ ਨੂੰ ਯਾਦ ਕਰਨਾ ਵੀ ਔਖਾ ਹੋ ਰਿਹਾ ਸੀ। ਉਸਨੇ ਹੈਰਾਨੀ ਨਾਲ ਪੁੱਛਿਆ ਕਿ ਤੂੰ ਉਸ ਨੂੰ ਕਿਵੇਂ ਪਛਾਣਿਆ? ਲਾਤਸੂ ਨੇ ਕਿਹਾ, ਮਨੁੱਖੀ ਅੱਖ ਨੂੰ ਧੋਖਾ ਦਿੱਤਾ ਜਾ ਸਕਦਾ ਹੈ, ਪਰ ਕੁਦਰਤ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਇਹਨਾਂ ਫੁੱਲਾਂ ਨੂੰ ਦੇਖ ਕੇ ਕੋਈ ਵੀ ਵਿਅਕਤੀ ਆਪਣੀਆਂ ਅੱਖਾਂ ਨਾਲ ਧੋਖਾ ਖਾ ਸਕਦਾ ਹੈ, ਪਰ ਮਧੂਮੱਖੀ ਹਮੇਸ਼ਾ ਅਸਲੀ ਫੁੱਲ ਤੇ ਹੀ ਆ ਕੇ ਬੈਠਦੀ ਹੈ। ਇਸ ਲਈ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਅਸੀਂ ਧਿਆਨ ਨਾਲ ਵੇਖੀਏ ਜਾਂ ਦਈਏ ਤਾਂ ਬਹੁਤ ਸਾਰੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਸਾਡੇ ਕੋਲ ਹੀ ਚੀਜ਼ਾਂ ਵਿੱਚ ਛੁਪਿਆ ਹੁੰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ, ਕਿਉਂਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਦੀ ਦੁਵਿਧਾ ਨੂੰ ਹੱਲ ਕਰਨ ਵਿੱਚ ਤੁਹਾਡੀ ਮਦਦ ਕਰ ਸਕੇਗੀ।